ਕੀ ਹਾਲ ਆ ਦੋਸਤੋ? ਜਿਹੜੇ ਬੁੱਧੀਜੀਵੀ ਕਹਿੰਦੇ ਆ ਵੀ ਪਾਣੀ ਖਤਮ ਹੋ ਗਿਆ, 1000 ਫੁੱਟ ਤੇ ਵਗ ਗਿਆ, 500 ਫੁੱਟ ਤੇ ਵਗ ਗਿਆ, ਉਹ ਜਮਾਂ ਝੂਠ ਮਾਰਦੇ ਨੇਗੇ। ਆਹ ਦੇਖ ਲਓ, ਮਾਨਸਾ ਸੜਕਾਂ ਤੇ ਤਾਂ ਆਇਆ ਪਿਆ ਪਾਣੀ। ਉਹਨਾਂ ਦੀਆਂ ਗੱਲਾਂ 'ਚ ਨਾ ਆਓ, ਉਹਨਾਂ ਦੀਆਂ ਗੱਲਾਂ 'ਚ ਆਓਗੇ ਤਾਂ ਬਰਬਾਦ ਹੋ ਜਾਓਗੇ। ਮੈਂ ਭਗਵੰਤ ਮਾਨ ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਲੋਕਾਂ ਨੂੰ ਜਾਗਰੂਕ ਕਰਿਆਗਾ ਵੀ ਪਾਣੀ ਭਾਈ ਖਤਮ ਨਹੀਂ ਹੋਇਆ ਧਰਤੀ ਥੱਲੋਂ। ਆਹ ਮਾਨਸਾ ਦੀਆਂ ਸੜਕਾਂ ਤੇ ਆਇਆ ਪਿਆ ਪਾਣੀ, ਦੇਖ ਲਓ। ਉਹਨਾਂ ਦੇ ਮਗਰ ਕਦੇ ਨਹੀਂ ਲੱਗਣਾ ਜਿਹੜੇ ਤੁਹਾਨੂੰ ਗੁੰਮਰਾਹ ਕਰਦੇ ਨੇ ਵੀ ਪਾਣੀ ਮੁੱਕ ਜੂਗਾ, ਪਾਣੀ ਥੱਲੇ ਵਗ ਗਿਆ, ਪਾਣੀ ਪੀਣ ਯੋਗ ਨਹੀਂ ਰਹਿਣਾਗਾ, ਪਾਣੀ ਖਤਮ ਹੋ ਜੂਗਾ। ਆਹ ਸੜਕਾਂ ਦੇ ਉੱਤੇ ਪਾਣੀ ਆਇਆ ਪਿਆਗਾ। ਬੇਨਤੀ ਹੈ ਉਹਨਾਂ ਨੂੰ, ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ ਸਾਡੀ, ਧੰਨਵਾਦ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਜਿਨ੍ਹਾਂ ਨੇ ਦੱਸਿਆ ਵੀ ਪਾਣੀ ਵਾਕਈ ਸੜਕਾਂ ਦੇ ਉੱਤੇ ਆ ਗਿਆ, ਜਿਹੜਾ ਕਹਿੰਦੇ ਸੀ ਪਾਣੀ ਖਤਮ ਹੋ ਜੂਗਾ। ਇੱਥੋਂ ਦੇ ਵਿਧਾਇਕਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਲੋਕਾਂ ਦੀਆਂ ਅੱਖਾਂ ਖੋਲ੍ਹੀਆਂ, ਮਾਨਸਾ ਵਾਸੀਆਂ ਦੀਆਂ, ਵੀ ਪਾਣੀ ਭਾਈ ਖਤਮ ਨਹੀਂ ਹੋਣਾ, ਪਾਣੀ ਤਾਂ ਸੜਕਾਂ ਤੇ ਆ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਤੁਹਾਡੀਆਂ ਅੱਖਾਂ ਹਜੇ ਵੀ ਨਹੀਂ ਖੁੱਲ੍ਹੀਆਂ, ਇਹੀ ਪਾਣੀ ਤੁਹਾਡੇ ਘਰਾਂ ਵਿੱਚ ਵੀ ਆਊਗਾ, ਫੇਰ ਤੁਸੀਂ ਇਸ ਸਰਕਾਰ ਨੂੰ ਸ਼ਾਬਾਸ਼ੇ ਦਿਓਗੇ ਵੀ ਧੰਨਵਾਦ, ਹੁਣ ਸਾਡੀਆਂ ਅੱਖਾਂ ਖੁੱਲ੍ਹੀਆਂ ਨੇ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।